ਇਹ ਵਿੱਚੋਂ ਕਟਿੰਗ ਹੋ ਜੂ ਨਾ। ਕਰ ਦੋ ਪੈਕ ਰਾਤੇ ਵਾਲੀ ਥਾਣਾ ਲਾ ਦੇਣਾ। ਸੰਭਾਲ ਪਰਿਵਾਰ ਨੂੰ ਰਾਸ਼ਨ ਦੇ। ਆ ਕੁਰਸੀ ਇੱਕ ਪਾਸੇ ਕਰੋ ਪਈ ਹੈ। ਕੀ ਨਾਮ ਕੀ ਤੁਹਾਡਾ ਅੱਜ ਤੁਸੀਂ?
ਮੇਰਾ ਨਾਮ ਪ੍ਰਵੀਨ ਕੁਮਾਰ ਆ ਜੀ, ਤੇ ਜਿਵੇਂ ਕਿ ਆਪਣਾ ਅਬੋਹਰ ਦੇ ਵਿੱਚ ਪੰਜਾਬੀ ਵਾਰੀਅਰਸ ਸਪੋਰਟਸ ਕਲੱਬ ਆ ਤੇ ਸਾਡਾ ਮੇਨ ਟਾਰਗੇਟ ਬਾਕਸਿੰਗ ਦਾ, ਜੋ ਕਿ ਸਪੋਰਟਸ ਪ੍ਰਤੀ ਕੰਮ ਕਰ ਰਹੇ ਆ। ਤੇ ਨਾਲ ਨਾਲ ਅਸੀਂ ਸਾਡੇ ਜਿਹੜੇ ਮੈਂਬਰ ਆ, ਜਿਵੇਂ Gurcharan Singh U S A ਤੋਂ ਆ, ਓਲੰਪੀਅਨ ਪਲੇਅਰ ਆ, ਪੰਜਾਬ ਦੇ ਬਾਕਸਰ ਆ, ਦੋ ਵਾਰੀ ਓਲੰਪੀਅਨ ਖੇਡੇ ਆ। ਪ੍ਰਵਿੰਦਰ ਸਿੰਘ ਇੰਗਲੈਂਡ ਦੇ ਵਿੱਚ ਆ ਤੇ ਪਟਿਆਲੇ ਦੇ ਬਾਕਸਰ ਆ। ਮਨਦੀਪ ਸਿੰਘ ਜੋ ਕਿ ਮੁੰਡਾ ਮੇਰੇ ਨਾਲ ਆਇਆ, ਜੋ ਮੇਰੇ ਨਾਲ ਹੁੰਦਾ ਮੁੰਡਾ, ਤੇ ਇੱਕ ਹਰਦੀਪ ਸਿੰਘ ਪਟਿਆਲੇ ਤੋਂ। ਸਾਡੀ ਟੀਮ ਆ ਔਰ ਸਾਡੀ ਟੀਮ ਨੇ ਇੱਕ ਡਿਸੀਜਨ ਲਿਆ ਵੀ ਜੋ ਵੀ ਕੋਈ ਲੋੜਵੰਦ ਅਹ, ਹੋਵੇ ਉਹਨੂੰ ਆਪਾਂ ਮਦਦ ਕਰੀਏ, ਵੀ ਹਰ ਬੰਦੇ ਦੀ ਮਦਦ ਕਰੀਏ ਜੋ ਵੀ ਲੋੜਵੰਦ ਆ।
ਅੱਜ ਇੱਥੇ ਤੁਸੀਂ ਧੱਕਾ ਵਸੇ ਇੱਥੇ ਪਹੁੰਚੇ ਹੋ ਜੀ, ਕੀ ਕਾਰਨ ਕੀ ਹੈ?
ਅੱਜ ਅਸੀਂ ਇੱਥੇ ਪਹੁੰਚੇ ਜੀ, ਸਾਨੂੰ ਰਾਤ ਨਿਊਜ਼ ਵੇਖੀ ਸੀ, ਅੰਬੇਦਕਰ ਚੈਨਲ ਆਈ, ਉਹਨਾਂ ਦੇ ਉੱਤੇ ਅਸੀਂ ਇੱਕ ਨਿਊਜ਼ ਵੇਖੀ। ਫਿਰ ਨਰਸੀ ਜੀ ਆ, ਇਹਨਾਂ ਦਾ ਮੈਨੂੰ ਮਲੋਟ ਤੋਂ ਇਹਨਾਂ ਦੀ ਮੈਨੂੰ ਕਾਲ ਆਈ, ਮੈਨੂੰ ਕਹਿੰਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਸਮਾਜ ਸੇਵੀ ਵੀ, ਐਂ ਕਰਕੇ ਵੀ ਇੱਕ ਛੋਟੀ ਜੀ ਇੱਥੇ ਅਹ, ਮਤਲਬ ਵੀ ਇੱਥੇ ਗ- ਗਰੀਬ ਪਰਿਵਾਰ ਆ, ਉਹਨਾਂ ਦੀ ਛੱਤ ਡਿੱਗ ਗਈ ਤੇ ਉਹਨਾਂ ਕੋਲ ਛੱਤ ਸੀ ਰਹਿਣ ਵਾਸਤੇ, ਮਤਲਬ ਵੀ ਉਹਨਾਂ ਦੀ ਛੱਤ ਡਿੱਗ ਗਈ, ਹੋਰ ਉਹਨਾਂ ਦੇ ਵਾਈਫ ਵੀ ਪ੍ਰੈਗਨੈਂਟ ਆ ਕਹਿੰਦੇ, ਤੇ ਕਾਫੀ ਉਹਨਾਂ ਨੂੰ ਹਨਾ ਵੀ ਹੈਲਪ ਦੀ ਲੋੜ ਆ, ਤੇ ਇਹਨਾਂ ਨੇ ਸਾਨੂੰ ਮੈਸੇਜ ਔਰ ਕਾਲ ਕੀਤਾ ਸੀ, ਇੱਥੇ ਪਹੁੰਚੇ ਜੀ।
ਅੱਜ ਤੁਸੀਂ ਕੀ ਮਦਦ ਕੀਤੀ ਉਹਨਾਂ ਦੀ?
ਅਸੀਂ ਦੇਖੋ ਜੀ, ਇਹਨਾਂ ਦੀ ਛੱਤ ਵਾਸਤੇ ਮੇਨ ਤੇ ਇੱਕ ਤਰਪਾਲ ਦੇ ਕੇ ਚੱਲੇ ਆ ਜੀ, ਹੋਰ ਵੀ ਇਹਨਾਂ ਨੂੰ ਰਾਸ਼ਨ ਵਗੈਰਾ ਦੇ ਕੇ ਜਾ ਰਹੇ ਹਾਂ, ਜੋ ਵੀ ਇਹਨਾਂ ਨੂੰ ਲੋੜ ਆ ਰਾਸ਼ਨ ਦੀ ਹਨਾ, ਤੇ ਛੱਤ ਵਾਸਤੇ ਪ- ਤਰਪਾਲ ਦੇ ਕੇ ਜਾ ਰਹੇ ਹਾਂ, ਹੋਰ ਵੀ ਜੋ ਇਹਨਾਂ ਦੀ ਮਾਲੀ ਸ਼- ਮਾਲੀ ਸਹਾਇਤਾ ਹੀ ਕਰਕੇ ਜਾਵਾਂਗੇ ਜੀ। ਤੇ ਬਾਕੀ ਹੋਰ ਵੀ ਅਸੀਂ ਜੋ ਸੱਜਣ ਮਿੱਤਰ ਆ, ਦਾਨੀ ਸੱਜਣ ਆ, ਉਹਨਾਂ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਹਨਾ ਜੋ ਗਰੀਬ ਪਰਿਵਾਰ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ, ਅੱਗੇ ਆਉਣਾ ਚਾਹੀਦਾ, ਜੋ ਕਿ ਹਨਾ ਇਹ ਵੀ ਆਪਣੇ ਪੰਜਾਬ ਦੇ ਆ, ਆਪਣੇ ਦੇਸ਼ ਦੇ ਆ, ਜੋ ਇਹਨਾਂ ਦੀ ਮਦਦ ਕਰ ਸਕੀਏ ਆਪਣੇ।
ਯੂਥ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਇਹ ਯੂਥ ਨੂੰ ਇਹੀ ਅਪੀਲ ਆ ਜੀ, ਉਹ, ਅਹ, ਨਸ਼ਿਆਂ ਨੂੰ ਛੱਡੇ, ਨਸ਼ਿਆਂ ਵੱਲ ਨਾ ਜਾਵੇ, ਇੱਧਰ ਆਵੇ ਹਨਾ, ਅਹ, ਅਹ, ਗ- ਜੇ ਗੇਮ ਵੱਲ ਜਾਵੇ, ਜਿਮ ਲਾਉਣ, ਬਾਕਸਿੰਗ, ਕਬੱਡੀ, ਹਰ ਗੇਮ ਵੱਲ ਜਾਣ, ਸਪੋਰਟਸ ਵੱਲ ਜਾਣ, ਪਲੱਸ ਜੋ ਵੀ ਲੋਕ ਭਲਾਈ ਸੇਵਾ ਉਹਦਾ ਵੀ ਹਿੱਸਾ ਬਣਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਮੈਨੂੰ ਪਤਾ ਲੱਗਿਆ ਅੰਬੇਡਕਰ ਨਿਊਜ਼ ਤੋਂ ਕਿ ਇੱਕ ਗਰੀਬ ਪਰਿਵਾਰ ਦਾ ਘਰ ਜਿਹੜਾ ਰਾਤ ਹਨੇਰੀ ਤੇ ਮੀਂਹ ਦੇ ਕਾਰਨ ਉਹਦੀ ਛੱਤ ਡਿੱਗ ਗਈ। ਜਿਹੜੇ ਛੱਤ ਦੇ ਥੱਲੇ ਵਸਿੰਦੇ ਸੋਏ ਹੋਏ ਸੀਗੇ, ਉਹਨਾਂ ਦੇ ਜਿਹੜੀ ਇੱਕ ਪ੍ਰੈਗਨੈਂਟ ਔਰਤ ਵੀ ਆ, ਤਾਂ ਬੜੇ ਦੁੱਖ ਦੀ ਗੱਲ ਆ ਕਿ ਜਿਹੜੀ ਉਹਦੇ ਕੋਈ ਸੱਟ ਵੀ ਵੱਜੀ ਹੈ। ਤਾਂ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਉਹ ਪ੍ਰਸ਼ਾਸਨ ਵੀ ਇਹਦੀ ਮਦਦ ਕਰੇ, ਕਿਉਂਕਿ ਅੱਜ ਅਸੀਂ ਸਵੇਰ ਇੱਕ ਸਿਰਫ ਨਿਊਜ਼ ਦੇਖਣ ਦੇ ਨਾਲ ਪ੍ਰਵੀਨ ਬਾਕਸਰ, ਜਿਹੜਾ ਕਿ ਅਬੋਹਰ ਤੋਂ ਆ, ਸਾਡਾ ਵੀਰ ਸਮਾਜ ਸੇਵੀ ਕੰਮ ਕਰ ਰਿਹਾ, ਉਹਨਾਂ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਮਦਦ ਕਰਨ ਲਈ ਸਾਨੂੰ ਨਾਲ ਦੀ ਨਾਲ ਫੋਨ ਕੀਤਾ ਕਿ ਅਸੀਂ ਤੁਹਾਡੇ ਕੋਲੇ ਪਹੁੰਚ ਰਹੇ ਹਾਂ ਤੇ ਇੱਕ ਜਿਹੜੀ ਛੱਤ ਡਿੱਗੀ ਹੋਈ ਹੈ ਉਹਦੇ ਲਈ ਤਰਪਾਲ ਤੇ ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਲਈ ਰਾਸ਼ਨ ਅਸੀਂ ਦੇਣ ਆ ਰਹੇ ਹਾਂ। ਤਾਂ ਸਾਨੂੰ ਬੜੀ ਅ, ਮਤਲਬ ਕਿ ਖੁਸ਼ੀ ਹੈ ਕਿ ਸਾਡਾ ਵੀਰ ਜਿਹੜਾ ਸਮਾਜ ਸੇਵੀ ਕੰਮ ਕਰ ਰਿਹਾ ਤੇ ਅੱਗੇ ਵੀ ਇਹ ਸਮਾਜ ਸੇਵੀ ਕੰਮ ਕਰਦਾ ਰਹੇਗਾ। ਅਸੀਂ ਇਹਨਾਂ ਦਾ ਧੰਨਵਾਦ ਧੰਨਵਾਦ ਵੀ ਕਰਦੇ ਹਾਂ।
ਇਹਨਾਂ ਦੀ ਟੀਮ ਆ, ਇਹਨਾਂ ਟੀਮ ਦਾ ਧੰਨਵਾਦ ਕਰਦੇ ਸਾਰੇ ਦਾ, ਇਹਨਾਂ ਦੀ ਟੀਮ ਸਾਰੀ ਦਾ ਧੰਨਵਾਦ ਕਰਦੇ।
ਅਸੀਂ ਇਹਨਾਂ ਦੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਕਿ ਫੋਰਨ ਤੋਂ ਵੀ ਮਦਦ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਨਾਲ ਹੀ ਇੱਥੇ ਇਕੱਠੇ ਹੀ ਆ ਫੋਰਨ।
ਹਾਂ, ਮੈਂ ਇੱਕ ਮਿੰਟ ਤੈਨੂੰ ਫੋਨ ਕਰਦਾ, ਇੱਕ ਮਿੰਟ, ਕਿਸੇ ਕੰਮ 'ਚ ਖੜਾ ਮੈਂ। ਉਹ ਯਾਰ, ਮੂਰਤੀ ਕੇ ਘਰ ਵਾਲੇ ਦਾ ਆਪਰੇਸ਼ਨ ਕਰਾਉਣਾ ਮੈਂ, ਉਹ ਹਰਨੀ ਦਾ ਆਪਰੇਸ਼ਨ ਕਰਾਉਣਾ ਹਸਪਤਾਲ 'ਚ, ਤੇ ਉੱਥੋਂ ਉੱਥੇ ਆ- ਮੈਂ ਹਸਪਤਾਲ ਜ- ਜਦੋਂ ਅਸੀਂ ਪਹੁੰਚ ਜਾਂਗੇ ਨਾ ਹਸਪਤਾਲ, ਤੇ ਮੈਂ ਫੋਨ ਕਰ ਦੂੰਗਾ। ਜੇ ਫੋਨ ਲੱਗ ਗਿਆ ਤਾਂ ਮੈਂ ਫੋਨ ਤੇ ਗੱਲ ਕਰ ਦੂੰਗਾ ਬਿਜਲੀ ਨਾਲ। ਕੋਈ ਗੱਲ ਨਹੀਂ।